ਹਾਂਜੀ ਦੋਸਤੋ ਲੈ ਕੇ ਹਾਜ਼ਰ ਹੋਏ ਆਂ ਅੱਜ ਆਪਾਂ ਇੱਕ ਨਵੀਂ ਕਹਾਣੀ ਆ ਅਰਚਨਾ ਜੀ ਅਲਵਾਰੀ ਵਿੱਚੋਂ ਆਪਣੇ ਕੱਪੜੇ ਕੱਢ ਰਹੀ ਸੀ ਉਦੋਂ ਹੀ ਉਸ ਦੀ ਨੂੰਹ ਰਾਧਿਕਾ ਦੀ ਆਵਾਜ਼ ਸੁਣਾਈ ਦਿੱਤੀ ਮੰਮੀ ਜੀ ਜਲਦੀ ਆਓ ਦੇਖੋ ਤੁਹਾਡਾ ਪੁੱਤਰ ਫਿਰ ਤੋਂ ਮੇਰੀ ਗੁੱਤ ਪਟ ਰਿਹਾ ਹੈ ਅਰਚਨਾ ਨੇ ਜਦੋਂ ਆਪਣੀ ਨੂੰਹ ਦੀ ਆਵਾਜ਼ ਸੁਣੀ ਤਾਂ ਕਾਰੀ ਵਿੱਚ ਅਲਵਾਰੀ ਖੁੱਲੀ ਛੱਡ ਕੇ ਹੀ ਬਰਾਂਡੇ ਵਿੱਚ ਆਈ ਉਹ ਆਪਣੀ ਨੂੰਹ ਨੂੰ ਆਪਣੇ ਪੁੱਤ ਦੀ ਮਾਰ ਤੋਂ ਬਚਾਉਂਦੀ ਹੋਈ ਆ ਆਪਣੇ ਪੁੱਤਰ ਰਾਹੁਲ ਨੂੰ ਕਹਿਣ ਲੱਗੀ ਪੁੱਤ ਛੱਡ ਦੇ ਰਾधिका ਨੂੰ ਰਾਹੁਲ ਆਪਣੀ ਮਾਂ ਨੂੰ ਕਹਿਣ ਲੱਗਿਆ ਮਾਂ ਤੁਸੀਂ ਸਾਡੇ ਵਿੱਚ ਨਾ ਆਓ ਆ ਰਾधिका ਭੱਜ ਕੇ ਅਰਚਨਾ ਨਾਲ ਜਾ ਚਿਮੜੀ ਤੇ ਆ ਰਾਹੁਲ ਨੂੰ ਅੰਗੂਠਾ ਦਿਖਾਉਂਦੀ ਹੋਈ ਕਹਿਣ ਲੱਗੀ ਹੁਣ ਮਾਰ ਕੇ ਦਿਖਾਓ ਆ ਰਾਹੁਲ ਕਹਿਣ ਲੱਗਿਆ ਦੇਖ ਮਾਂ ਮੈਨੂੰ ਫਿਰ ਅੰਗੂਠਾ ਦਿਖਾ ਰਹੀ ਹੈ ਤੁਸੀਂ ਰਾधिका ਨੂੰ ਬਹੁਤ ਜਾਰਾ ਸਿਰ ਚੜਾ ਰੱਖਿਆ ਹੈ ਸਿਰ ਤਾਂ ਮੈਂ ਤੈਨੂੰ ਵੀ ਚੜਾ ਰੱਖਿਆ ਹੈ ਇਹ ਕਹਿੰਦੇ ਹੋਏ ਦੋਵੇਂ ਨੂੰ ਸੱਸ ਹੱਸਣ ਲੱਗ ਪਈਆਂ ਰਾਹੁਲ ਵੀ ਉਹਨਾਂ ਨੂੰ ਦੇਖ ਕੇ ਹੱਸਣ ਲੱਗ ਪਿਆ ਪੂਰੇ ਘਰ ਵਿੱਚ ਹਾਸੇ ਦੀ ਲਹਿਰ ਦੌੜ ਗਈ ਆ ਫਿਰ ਰਾਹੁਲ ਅਰਚਨਾ ਨੂੰ ਜਫੀ ਪਾਉਂਦਾ ਹੋਇਆ ਕਹਿਣ ਲੱਗਿਆ ਮਾਂ ਕਿ ਤੁਸੀਂ ਆਪਣਾ ਸਾਰਾ ਪਿਆਰ ਆਪਣੀ ਨੂੰਤੇ ਹੀ ਲੁਟਾ ਦੇਵੋਗੇ ਅਰਚਨਾ ਕਹਿਣ ਲੱਗੀ ਕਿ ਤੁਹਾਡੇ ਚੱਕਰ ਵਿੱਚ ਮੈਂ ਅਲਵਾਰੀ ਖੁੱਲੀ ਛੱਡ ਆਈ ਹਾਂ ਜੇਕਰ ਚੂਹਾ ਵੱੜ ਗਿਆ ਤਾਂ ਸਾਰੇ ਕੱਪੜੇ ਖਰਾਬ ਕਰ ਦੇਵੇਗਾ ਰਾਹੁਲ ਕਹਿਣ ਲੱਗਿਆ ਕੀ ਮਾਂ ਜੇਕਰ ਟੂਹੇ ਨੇ ਤੁਹਾਡੇ ਕੱਪੜੇ ਕੁੱਤਰ ਦਿੱਤੇ ਤਾਂ ਰਾਧਿਕਾ ਦੀ ਅਲਵਾਰੀ ਵਿੱਚ ਬਹੁਤ ਸਾਰੇ ਕੱਪੜੇ ਪਏ ਹਨ ਉਹ ਕਿਸ ਦਿਨ ਕਮ ਆਉਣਗੇ ਰਾਧਿਕਾ ਅਰਚਨਾ ਨੂੰ ਪੁੱਛਣ ਲੱਗੀ ਮੰਮੀ ਜੀ ਆ ਤੁਸੀਂ ਆ ਪੈਕਿੰਗ ਕਰ ਲਈ ਆ ਅਰਚਨਾ ਕਹਿਣ ਲੱਗੀ ਨਹੀਂ ਆ ਮੈਨੂੰ ਤਾਂ ਸਮਝ ਹੀ ਨਹੀਂ ਆ ਰਿਹਾ ਕਿ ਕਿਹੜਾ ਸੂਟ ਪਾਵਾਂ ਰਾਹੁਲ ਨੇ ਆਪਣੀ ਮਾਂ ਦੇ ਪੈਰੀ ਹੱਥ ਲਾਏ ਤੇ ਆਪਣੇ ਦਫ਼ਤਰ ਲਈ ਚਲਾ ਗਿਆ ਫਿਰ ਰਾਧਿਕਾ ਤੇ ਅਰਚਨਾ ਦੋਵੇਂ ਅਰਚਨਾ ਦੇ ਕੱਪੜੇ ਪੈਕ ਕਰਨ ਉਸਦੇ ਕਮਰੇ ਵਿੱਚ ਚਲੀਆਂ ਗਈਆਂ ਰਾਧਿਕਾ ਨੇ ਇੱਕ ਰੇਸ਼ਮੀ ਸੂਟ ਦੇਖਦੇ ਹੋਏ ਕਿਹਾ ਮੰਮੀ ਜੀ ਇਹ ਸੂਟ ਤੁਹਾਡੇ ਤੇ ਬਹੁਤ ਵਧੀਆ ਲੱਗੇਗਾ। ਅਰਚਨਾ ਕਹਿਣ ਲੱਗੀ ਆ ਇਹ ਤਾਂ ਬਹੁਤ ਚਮਕੀਲਾ ਹੈ ਮੰਮੀ ਜੀ ਤੁਸੀਂ ਇਹ ਸੂਟ ਪਾਓਗੇ ਤਾਂ ਹਰ ਕੋਈ ਇਸ ਦੀ ਤਾਰੀਫ ਕਰੇਗਾ। ਰਾਧਿਕਾ ਕਹਿਣ ਲੱਗੀ ਆ ਕਿ ਮੰਮੀ ਜੀ ਆਪਾਂ ਦੀਦੀ ਲਈ ਵੀ ਸਿਲਕ ਦਾ ਸੂਟ ਹੀ ਲਵਾਵਾਂਗੇ। ਉਹ ਦੋਵੇਂ ਗੱਲਾਂ ਕਰਨੀਆਂ ਸਨ। ਉਦੋਂ ਹੀ ਅਰਚਨਾ ਦਿੱਤੀ ਆ ਦਾ ਫੋਨ ਆਇਆ। ਰਾਧਿਕਾ ਨੇ ਫੋਨ ਚੱਕਿਆ ਤੇ ਆ ਦੀਦੀ ਦਾ ਹਾਲ ਚਾਲ ਪੁੱਛਣ ਲੱਗੀ ਆ ਕਹਿਣ ਲੱਗੀ ਆ ਤੁਹਾਡੀ ਪੈਕਿੰਗ ਹੋਈ ਕੀ ਨਹੀਂ ਆ ਟ੍ਰੇਨ ਦੀਆਂ ਟਿਕਟਾਂ ਲੈ ਲਈਆਂ ਮੇਰੇ ਸੋਹਰੇ ਘਰ ਪਹਿਲਾਂ ਪ੍ਰੋਗਰਾਮ ਹੈ ਇਸ ਲਈ ਆ ਤੁਸੀਂ ਸਾਰੇ ਟਾਈਮ ਸੀ ਰਾਜ ਆਇਓ ਨਹੀਂ ਤਾਂ ਮੇਰੀ ਸੱਸ ਕਹੇਗੀ ਆ ਤੇਰੀ ਨਣਦ ਦਾ ਵਿਆਹ ਸੀ ਆ ਇਸ ਲਈ ਨਹੀਂ ਆਏ ਜੇਕਰ ਤੇਰੀ ਆਪਣੀ ਧੀ ਦਾ ਵਿਆਹ ਹੁੰਦਾ ਤਾਂ ਤੇਰੇ ਪਿੱਛੇ ਭੱਜੇ ਆਉਂਦੇ ਫਿਰ ਰਾधिका ਨੇ ਆ ਫੋਨ ਆ ਅਰਚਨਾ ਨੂੰ ਦੇ ਦਿੱਤਾ ਅਰਚਨਾ ਵੀ ਧੀ ਦਾ ਹਾਲ ਚਾਲ ਪੁੱਛਣ ਲੱਗੀ ਆ ਤੇਨੀ ਤੂੰ ਨੇ ਆਪਣੀ ਮਾਂ ਨੂੰ ਕਿਹਾ मां ਤੁਸੀਂ ਸਾਰੇ ਟਾਈਮ ਸੀ ਰਾਜ ਆਇਓ ਮੇਰੀ ਸੱਸ ਨੂੰ ਸ਼ਿਕਾਇਤ ਦਾ ਕੋਈ ਮੌਕਾ ਨਾ ਦਿਓ ਆ ਨਹੀਂ ਤਾਂ ਉਹ ਤਾਨੇ ਮਾਰ ਮਾਰ ਕੇ ਮੈਨੂੰ ਪਰੇਸ਼ਾਨ ਕਰ ਦੇਵੇਗੀ ਆ ਅਰਚਨਾ ਪ੍ਰੀਤੀ ਨੂੰ ਕਹਿਣ ਲੱਗੀ ਕਿ ਅਸੀਂ ਸਾਰੇ ਟਾਈਮ ਨਾਲ ਆ ਜਾਵਾਂਗੇ ਤੂੰ ਚਿੰਤਾ ਨਾ ਕਰ ਕੁਝ ਦੇਰ ਗੱਲ ਕਰਨ ਤੋਂ ਬਾਅਦ ਅਰਚਨਾ ਨੇ ਫੋਨ ਕੱਟ ਦਿੱਤਾ ਰਾਧਿਕਾ ਨੇ ਅਰਚਨਾ ਦੀ ਪੈਕਿੰਗ ਕਰਵਾ ਦਿੱਤੀ ਆ ਉਸ ਤੋਂ ਬਾਅਦ ਰਾਧਿਕਾ ਨੇ ਆਨੀਤੂ ਦੇ ਸੋਹਰਿਆਂ ਲਈ ਕੱਪੜੇ ਤੇ ਗਿਫਟ ਅਟੈਚੀ ਵਿੱਚ ਪਾ ਲਏ ਆ ਇਹ ਵੇਖ ਕੇ ਅਰਚਨਾ ਬਹੁਤ ਖੁਸ਼ ਹੋਈ ਤੇ ਪਿਆਰ ਨਾਲ ਰਾਧਿਕਾ ਦੇ ਸਿਰ ਤੇ ਹੱਥ ਫੇਰਦੇ ਹੋਏ ਕਹਿਣ ਲੱਗੀ ਆ ਰਾਧਿਕਾ ਸੱਚਮੁੱਚ ਤੂੰ ਤਾਂ ਮੇਰੀ ਧੀ ਹੈ ਜੇਕਰ ਹਰ ਘਰ ਵਿੱਚ ਤੇਰੇ ਵਰਗੀ ਨੂੰ ਹੋਵੇ ਤਾਂ ਹਰ ਮਾਂ ਨੂੰ ਆਪਣੀ ਧੀ ਦੀ ਕਮੀ ਮਹਿਸੂਸ ਨਾ ਹੋਵੇ ਫਿਰ ਰਾਧਿਕਾ ਨੇ ਆਪਣੇ ਤੇ ਰਾਹੁਲ ਦੇ ਕੱਪੜੇ ਵੀ ਪੈਕ ਕਰ ਲਏ ਸਾਰਾ ਸਮਾਨ ਉਸਨੇ ਅਟੈਚੀ ਵਿੱਚ ਪਾ ਲਿਆ ਅਰਚਨਾ ਪੂਜਾ ਕਰ ਵਿੱਚ ਜੋਤ ਜਗਾਉਣ ਚੱਲੀ ਗਈ ਆ ਉਸਨੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹੋਏ ਕਿਹਾ ਸਾਰਾ ਕੁਝ ਵਧੀਆ ਤਰੀਕੇ ਨਾਲ ਹੋ ਜਾਵੇ ਸ਼ਾਮ ਨੂੰ ਜਦੋਂ ਰਾਹੁਲ ਘਰ ਆਇਆ ਤਾਂ ਉਸਨੇ ਦੱਸਿਆ ਕਿ ਮੈਂ ਟਿਕਟ ਲੈ ਆਇਆ ਹਾਂ ਅਸੀਂ ਕੱਲ ਸਵੇਰੇ ਘਰੋਂ ਚਲੇ ਜਾਵਾਂਗੇ ਆ ਅਰਚਨਾ ਬਹੁਤ ਖੁਸ਼ ਹੋਈ ਉਹ ਸੋਚ ਰਹੀ ਸੀ ਕਿ ਨੀਤੂ ਦੇ ਸੋਰੇ ਘਰ ਅਸੀਂ ਆ ਟਾਈਮ ਨਾਲ ਪਹੁੰਚਣਾ ਹੈ ਅਗਲੇ ਦਿਨ ਸਵੇਰੀ ਜਲਦੀ ਉੱਠ ਕੇ ਨਾਸ਼ਤਾ ਕਰਕੇ ਉਹ ਸਾਰੇ ਜਣੇ ਤਿਆਰ ਹੋ ਕੇ ਸਟੇਸ਼ਨ ਵੱਲ ਚੱਲ ਪਏ ਆ ਰਸਤੇ ਵਿੱਚ ਜਾਂਦੀ ਹੋਈ ਅਰਚਨਾ ਸੋਚ ਰਹੀ ਸੀ ਕਿ ਸਾਨੂੰ ਵੇਖ ਕੇ ਨੀਤੂ ਕਿੰਨੀ ਖੁਸ਼ ਹੋਵੇਗੀ ਆ ਕਿੰਨੇ ਮਹੀਨੇ ਹੋ ਗਏ ਉਸ ਨੂੰ ਦੇਖੇ ਹੋਏ ਉਹ ਤਿੰਨੇ ਟ੍ਰੇਨ ਵਿੱਚ ਬੈਠ ਗਏ ਟ੍ਰੇਨ ਵਿੱਚ ਜਿੱਥੇ ਉਹ ਬੈਠੇ ਸੀ ਉੱਥੇ ਹੀ ਆ ਨਾਲ ਵਾਲੀ ਸੀਟ ਤੇ ਇੱਕ ਔਰਤ ਆ 4 ਸਾਲ ਦੀ ਬੱਚੀ ਨਾਲ ਬੈਠੀ ਸੀ ਆ ਉਸ ਔਰਤ ਨੇ ਅਰਚਨਾ ਵੱਲ ਦੇਖਿਆ ਤੇ ਆ ਉਸ ਨੂੰ ਬੁਲਾਇਆ ਫਿਰ ਉਹ ਪੁੱਛਣ ਲੱਗੀ ਕਿ ਤੁਸੀਂ ਕਿੱਥੇ ਜਾ ਰਹੇ ਹੋ ਅਰਚਨਾ ਨੇ ਦੱਸਿਆ ਕਿ ਅਸੀਂ ਬੁੰਬਈ ਜਾ ਰਹੇ ਹਾਂ ਔਰ ਤ ਕਹਿਣ ਲੱਗੀ ਕਿ ਮੈਂ ਵੀ ਉੱਥੇ ਹੀ ਜਾ ਰਹੀ ਹਾਂ ਇਹ ਮੇਰੀ ਬੇਟੀ ਪਿਊ ਹੈ ਉਹ ਛੋਟੀ ਬੱਚੀ ਆ ਅਰਚਨਾ ਦੇ ਦੁਪੱਟੇ ਨਾਲ ਖੇਡਣ ਲੱਗੀ ਰਾधिका ਉਸ ਬੱਚੀ ਨੂੰ ਪੁੱਛਣ ਲੱਗੀ ਬੇਟਾ ਤੁਸੀਂ ਕਿੱਥੇ ਜਾ ਰਹੇ ਹੋ ਉਹ ਬੱਚੀ ਨੇ ਮੁਸਕਰਾਉਂਦੇ ਹੋਏ ਕਿਹਾ ਸੀ ਨਾਨੀ ਦੇ ਘਰ ਜਾ ਰਹੇ ਹਾਂ ਸਫ਼ਰ ਵਧੀਆ ਲੰਘ ਰਿਹਾ ਸੀ ਆ ਰਾਤ ਹੋ ਚੁੱਕੀ ਸੀ ਆ ਖਿੜਕੀ ਦੇ ਵਿੱਚ ਦੀਆ ਸੇ ਪਾਸੇ ਦੇ ਪਿੰਡਾਂ ਵਿੱਚ ਚਮਕਦੀ ਹੋਈ ਰੋਸ਼ਨੀ ਦਿਖਾਈ ਦੇ ਰਹੀ ਸੀ ਅਰਚਨਾ ਆਪਣੇ ਆਪ ਵਿੱਚ ਥੋੜਾ ਜਿਹਾ ਮੁਸਕਰਾਈ ਤੇ ਰਾਧਿਕਾ ਨੂੰ ਪੁੱਛਣ ਲੱਗੀ ਮਮੀ ਜੀ ਕੀ ਗੱਲ ਹੈ ਕੁਝ ਨਹੀਂ ਰਾਧਿਕਾ ਮੈਨੂੰ ਤਾਂ ਪੁਰਾਣੇ ਦਿਨਾਂ ਦੀ ਯਾਦ ਆ ਰਹੀ ਹੈ ਜਦੋਂ ਨੀਤੂ ਛੋਟੀ ਸੀ ਅਸੀਂ ਵੀ ਇਸ ਤਰ੍ਹਾਂ ਹੀ ਸਫ਼ਰ ਕਰਿਆ ਕਰਦੇ ਸੀ ਰਾਹੁਲ ਤੇ ਨੀਤੂ ਦੋਨੇ ਹੀ ਬਹੁਤ ਸ਼ਰਾਰਤੀ ਸੀ ਆਪਣੀ ਮਾਂ ਦੀ ਗੱਲ ਸੁਣ ਕੇ ਰਾਹੁਲ ਕਹਿਣ ਲੱਗਿਆ ਮਾਂ ਹੁਣ ਤੁਸੀਂ ਮੇਰੀ ਪੋਲ ਨਾ ਖੋਲਦੇਓ ਉਹ ਸਾਰੇ ਜਣੇ ਹੱਸਣ ਲੱਗੇ ਥੋੜੀ ਦੇਰ ਬਾਅਦ ਟ੍ਰੇਨ ਵਿੱਚ ਖਾਣਾ ਆਇਆ ਸਾਰਿਆਂ ਨੇ ਖਾਣਾ ਲੈ ਕੇ ਖਾਧਾ ਖਾਣਾ ਖਾਣ ਤੋਂ ਬਾਅਦ ਸਾਰਿਆਂ ਨੂੰ ਨੀਂਦ ਆਉਣ ਲੱਗੀ ਉਹ ਸਾਰੇ ਸੋ ਗਏ ਕਰੀਬ 2 ਘੰਟੇ ਬਾਅਦ ਅਰਚਨਾ ਦੀ ਅੱਖ ਖੁੱਲ੍ਹੀ ਉਸਨੇ ਬਾਥਰੂਮ ਜਾਣਾ ਸੀ ਆ ਰਾਧਿਕਾ ਨੂੰ ਦੇਖਿਆ ਉਹ ਸੋਈ ਪਈ ਸੀ ਆ ਇਸ ਲਈ ਉਸਨੇ ਰਾਧਿਕਾ ਨੂੰ ਜਗਾਉਣਾ ਠੀਕ ਨਾ ਸਮਝਿਆ ਅਰਚਨਾ ਖੁਦ ਹੀ ਬਾਥਰੂਮ ਚਲੀ ਗਈ ਆ ਜਦੋਂ ਅਰਚਨਾ ਬਾਥਰੂਮ ਦੇ ਕੋਲ ਪਹੁੰਚੀ ਤਾਂ ਉਸ ਨੂੰ ਕਿਸੇ ਦੀ ਆ ਫੋਨ ਤੇ ਗੱਲ ਕਰਦੇ ਹੋਏ ਆਵਾਜ਼ ਸੁਣਾਈ ਦਿੱਤੀ ਆ ਉਹ ਆਦਮੀ ਕਹਿ ਰਿਹਾ ਸੀ ਹਾਂ ਸਭ ਕੁਝ ਪਲਾਨ ਦੇ ਮੁਤਾਬਿਕ ਹੋ ਰਿਹਾ ਹੈ ਜਦੋਂ ਟ੍ਰੇਨ ਬੰਬਈ ਸਟੇਸ਼ਨ ਤੇ ਪਹੁੰਚੇਗੀ ਤਾਂ ਤੁਹਾਡਾ ਕੰਮ ਹੋ ਜਾਵੇਗਾ ਅਰਚਨਾ ਨੂੰ ਵਿੱਚ ਇਨੀ ਹੋਣ ਲੱਗੀ ਆ ਉਹ ਸੋਚਣ ਲੱਗੀ ਆ ਜੀ ਆਖਿਰ ਇਹ ਆਦਮੀ ਕੌਣ ਹੈ ਇਹ ਕਿਹੜਾ ਕੰਮ ਕਰਨ ਦੀ ਗੱਲ ਕਰ ਰਿਹਾ ਹੈ ਰੋਸ਼ਨੀ ਘੱਟ ਹੋਣ ਦੇ ਕਾਰਨ ਉਸ ਨੂੰ ਆਦਮੀ ਦਾ ਚਿਹਰਾ ਸਾਫ਼ ਦਿਖਾਈ ਨਹੀਂ ਦੇ ਰਿਹਾ ਸੀ ਜਦੋਂ ਅਰਚਨਾ ਬਾਥਰੂਮ ਵਿੱਚੋਂ ਨਿਕਲੀ ਤਉ ਆਦਮੀ ਅਰਚਨਾ ਵੱਲ ਕੂੜਦਾ ਹੋਇਆ ਵੇਖਣ ਲੱਗਾ ਉਸ ਆਦਮੀ ਨੇ ਅਰਚਨਾ ਨੂੰ ਪੁੱਛਿਆ ਮਾਤਾ ਜੀ ਤੁਸੀਂ ਕਿੱਥੇ ਜਾ ਰਹੇ ਹੋ ਅਰਚਨਾ ਕਹਿਣ ਲੱਗੀ ਕਿ ਬੇਟਾ ਮੈਂ ਤਾਂ ਮੁੰਬਈ ਜਾ ਰਹੀ ਹਾਂ ਆਪਣੀ ਧੀ ਦੇ ਘਰ ਉਹ ਆਦਮੀ ਕਹਿਣ ਲੱਗਿਆ ਮਾਤਾ ਜੀ ਸਫ਼ਰ ਵਿੱਚ ਜਿੰਨੀ ਜਲਦੀ ਹੋ ਸਕੇ ਸਹੀ ਥਾਂ ਤੇ ਉਤਰ ਜਾਣਾ ਚਾਹੀਦਾ ਹੈ ਕਦੇ ਕਦੇ ਮੰਜ਼ਿਲ ਤੱਕ ਪਹੁੰਚਣਾ ਸੌਖਾ ਨਹੀਂ ਹੁੰਦਾ ਉਸ ਆਦਮੀ ਨੇ ਕਿਹਾ ਮਾਤਾ ਜੀ ਸਟੇਸ਼ਨ ਆਉਣ ਵਾਲਾ ਹੈ ਤੁਸੀਂ ਇੱਥੇ ਹੀ ਉਤਰ ਜਾਓ ਅਰਚਨਾ ਉਸ ਦੀ ਆਵਾਜ਼ ਸੁਣ ਕੇ ਅੰਦਰ ਤੱਕ ਡਰ ਗਈ ਪਰ ਉਹ ਹੌਲੀ-ਹੌਲੀ ਆਪਣੀ ਸੀਟ ਵੱਲ ਵਧਣ ਲੱਗੀ ਆ ਅਰਚਨਾ ਆਪਣੀ ਸੀਟ ਤੇ ਆਈ ਉਸਨੇ ਦੇਖਿਆ rahul radhika ਦੇ ਆਸ-ਪਾਸ ਦੇ ਸਾਰੇ ਲੋਕ ਸੁੱਤੇ ਪਏ ਸੀ ਆ ਅਰਚਨਾ ਦਾ ਦਿਲ ਜ਼ੋਰ ਦੀ ਧੜਕ ਰਿਹਾ ਸੀ ਆ ਉਹ ਸੋਚਣ ਲੱਗੀ ਕਿs ਆ ਆਦਮੀ ਨੇ ਆ ਜਾਂ ਕਿਉਂ ਕਿਹਾ ਇਹ ਆਦਮੀ ਕੌਣ ਹੈ ਕਿ ਸੱਚਮੁੱਚ ਕੋਈ ਅਨਹੋਣੀ ਹੋਣ ਵਾਲੀ ਹੈ ਅਚਾਨਕ ਟ੍ਰੇਨ ਵਿੱਚ ਅਨਾਊਂਸਮੈਂਟ ਹੋਈ ਆ ਸਟੇਸ਼ਨ ਆਉਣ ਵਾਲਾ ਹੈ ਟ੍ਰੇਨ ਉਸ ਸਟੇਸ਼ਨ ਤੇ ਕੁਝ ਟਾਈਮ ਰੁਕੇਗੀ ਆ ਅਰਚਨਾ ਇੱਕਦਮ ਘਬਰਾ ਗਈ ਫਿਰ ਉਸਨੇ ਰਾਹੁਲ ਤੇ ਰਾਦਿਕਾ ਵੱਲ ਦੇਖਿਆ ਉਹ ਗੂੜੀ ਨੀਂਦ ਵਿੱਚ ਸੋ ਰਹੇ ਸੀ ਆ ਅਰਚਨਾ ਦਾ ਮਨ ਬਹੁਤ ਬੇਚੈਨ ਹੋ ਰਿਹਾ ਸੀ ਆ ਅਰਚਨਾ ਨੇ ਬਿਨਾ ਕੋਈ ਆਵਾਜ਼ ਕੀਤੇ ਆਪਣਾ ਪਰਸ ਚੁੱਕਿਆ ਤੇ ਸੀਟ ਤੋਂ ਉੱਠ ਗਈ ਆ ਅਰਚਨਾ ਨੇ ਆਪਣੇ ਪੁੱਤਰ ਅਤੇ ਨੂੰ ਵੱਲ ਬਹੁਤ ਪਿਆਰ ਨਾਲ ਦੇਖਿਆ ਤੇ ਕਹਿਣ ਲੱਗੀ ਹੈ ਪ੍ਰਮਾਤਮਾ ਇਹਨਾਂ ਦਾ ਖਿਆਲ ਰੱਖਣਾ ਉਸ ਤੋਂ ਬਾਅਦ ਅਰਚਨਾ ਚੁਪਟਾਪ ਟ੍ਰੇਨ ਵਿੱਚੋਂ ਉਤਰ ਗਈ ਆ ਥੋੜੀ ਦੇਰ ਬਾਅਦ ਟ੍ਰੇਨ ਫਿਰ ਚੱਲ ਪਈ ਅਰਚਨਾ ਉੱਥੇ ਖੜੀ ਰਹੀ ਆ ਅਰਚਨਾ ਦੀਆਂ ਅੱਖਾਂ ਵਿੱਚ ਡਰ ਸੀ ਉਹ ਸੋਚਣ ਲੱਗੀ ਹੁਣ ਮੈਂ ਕੀ ਕਰਾਂ ਅਰਚਨਾ ਨੇ ਪਿੱਛੇ ਮੁੜ ਕੇ ਦੇਖਿਆ ਕਿਤੇ ਉਹ ਅਜਨਬੀ ਆਦਮੀ ਮੇਰਾ ਪਿੱਛਾ ਤਾਂ ਨਹੀਂ ਕਰ ਰਿਹਾ ਟ੍ਰੇਨ ਆਪਣੀ ਰਫ਼ਤਾਰ ਨਾਲ ਚੱਲ ਰਹੀ ਸੀ ਆ ਕਰੀਬ 1 ਵਜੇ ਰਾਹੁਲ ਨੂੰ ਪਿਆਸ ਲੱਗੀ ਉਹ ਪਾਣੀ ਪੀਣ ਲਈ ਉੱਠਿਆ ਅਚਾਨਕ ਉਸ ਦੀ ਨਿਗਾ ਆਪਣੀ ਮਾਂ ਦੀ ਸੀਟ ਤੇ ਗਈ ਆ ਉਹ ਸੀਟ ਖਾਲੀ ਸੀ ਕੁਝ ਟਾਈਮ ਤੱਕ ਰਾਹੁਲ ਆਪਣੀ ਮਾਂ ਨੂੰ ਉਡੀਕਦਾ ਰਿਹਾ ਉਸਨੇ ਸੋਚਿਆ ਸ਼ਾਇਦ ਮਾਂ ਬਾਥਰੂਮ ਵਿੱਚ ਹੋਵੇਗੀ ਆ ਜਦੋਂ ਜ਼ਿਆਦਾ ਸਮਾਂ ਹੋ ਗਿਆ ਤਾਂ ਉਸਨੇ ਆਪਣੀ ਪਤਨੀ ਨੂੰ ਜਗਾਇਆ ਰਾਧਿਕਾ ਮਾਂ ਆਪਣੀ ਸੀਟ ਤੇ ਨਹੀਂ ਹੈ ਰਾਧਿਕਾ ਵੀ ਇੱਕਦਮ ਉੱਠੀ ਤੇ ਇੱਧਰ ਉੱਧਰ ਦੇਖਣ ਲੱਗੀ ਰਾਹੁਲ ਅਤੇ ਰਾਧਿਕਾ ਦੋਵੇਂ ਅਰਚਨਾ ਨੂੰ ਲੱਭਣ ਲੱਗੇ ਉਹਨਾਂ ਦੀ ਆਵਾਜ਼ਾਂ ਸੁਣ ਕੇ ਆਸ-ਪਾਸ ਦੇ ਯਾਤਰੀ ਵੀ ਜਾਗ ਪਏ ਆ ਰਾਧਿਕਾ ਨੇ ਬਾਥਰੂਮ ਵਿੱਚ ਜਾ ਕੇ ਦੇਖਿਆ ਅਰਚਨਾ ਉੱਥੇ ਵੀ ਨਹੀਂ ਸੀ ਆ ਉਹ ਮਨ ਹੀ ਮਨ ਡਰਨ ਲੱਗੇ ਉਹ ਸੋਚ ਰਹੇ ਸੀ ਆਖਿਰ ਮਾਂ ਕਿੱਥੇ ਗਈ ਆ ਰਾਹੁਲ ਕਹਿਣ ਲੱਗਿਆ ਕਿ ਮਾਂ ਕੋਲ ਤਾਂ ਫੋਨ ਵੀ ਨਹੀਂ ਹੈ ਹੁਣ ਰਾਦਿਕਾ ਦੀ ਅੱਖਾਂ ਵਿੱਚ ਹੰਝੂ ਸੀ ਆ ਰਾਹੁਲ ਕਹਿਣ ਲੱਗਿਆ ਰਾਦਿਕਾ ਰੋਣ ਨਾਲ ਕੁਝ ਨਹੀਂ ਹੁੰਦਾ ਸਾਨੂੰ ਪਹਿਲਾਂ ਸ਼ਾਂਤ ਰਹਿ ਕੇ ਸੋਚਣਾ ਚਾਹੀਦਾ ਹੈ ਰਾਹੁਲ ਦੇ ਦਿਮਾਗ ਵਿੱਚ ਇਸ ਤਰ੍ਹਾਂ ਦੇ ਸਵਾਲ ਉੱਠ ਰਹੇ ਸੀ ਆ ਆਖਿਰ ਮਾਂ ਟ੍ਰੇਨ ਤੋਂ ਕਿਉਂ ਉਤਰੀ ਆ ਕੀ ਉਹ ਆਪਣੀ ਮਰਜ਼ੀ ਨਾਲ ਉਤਰੀ ਜਾਂ ਫਿਰ ਕਿਸੇ ਨੇ ਜ਼ਬਰਦਸਤੀ ਉਤਾਰਿਆ ਹੋਵੇਗਾ ਕਿਸੇ ਨੂੰ ਕੋਈ ਸਮਝ ਨਹੀਂ ਆ ਰਿਹਾ ਸੀ ਆ ਚੱਲਦੀ ਟ੍ਰੇਨ ਵਿੱਚ ਇੱਕ ਬਜ਼ੁਰਗ ਮਹਿਲਾ ਇਸ ਤਰ੍ਹਾਂ ਕਿੱਥੇ ਗਾਇਬ ਹੋ ਸਕਦੀ ਹੈ ਉੱਥੇ ਇੱਕ ਸਿਆਣੀ ਉਮਰ ਦਾ ਆਦਮੀ ਬੈਠਾ ਸੀ ਉਹ ਰਾਹੁਲ ਨੂੰ ਕਹਿਣ ਲੱਗਿਆ ਕਿ ਤੁਸੀਂ ਚੰਗੀ ਤਰ੍ਹਾਂ ਸੋਚੋ ਆਖਰੀ ਵਾਰ ਤੁਹਾਡੀ ਮਾਂ ਨੂੰ ਕਦੋਂ ਦੇਖਿਆ ਸੀ ਰਾਹੁਲ ਕਹਿਣ ਲੱਗਿਆ ਰਾਤ 10 ਵਜੇ ਜਦੋਂ ਮਾਂ ਸੌ ਰਹੀ ਸੀ ਉਸ ਤੋਂ ਬਾਅਦ ਮੈਨੂੰ ਵੀ ਨੀਂਦ ਆ ਗਈ ਜਦੋਂ ਮੈਨੂੰ ਜਾਗਾਈ ਤਾਂ ਮਾਂ ਆਪਣੀ ਸੀਟ ਤੇ ਨਹੀਂ ਸੀ ਇਹ ਆਦਮੀ ਨੇ ਸਲਾਹ ਦਿੱਤੀ ਆ ਕਿ ਤੁਸੀਂ ਟੀਟੀ ਨਾਲ ਸੰਪਰਕ ਕਰੋ ਉਹ ਟ੍ਰੇਨ ਵਿੱਚ ਹੀ ਹੋਣਗੇ ਉਹ ਜ਼ਰੂਰ ਕੋਈ ਤੁਹਾਡੀ ਮਦਦ ਕਰ ਸਕਦੇ ਹਨ। ਰਾਹੁਲ ਟੀਟੀ ਨੂੰ ਲੱਭਣ ਲੱਗਿਆ ਉਸ ਦੀ ਵਿੱਚ ਇੰਨੀ ਵੱਧਦੀ ਜਾ ਰਹੀ ਸੀ। ਉਹ ਸੋਚ ਰਿਹਾ ਸੀ ਜੇਕਰ ਮਾਂ ਗਲਤੀ ਨਾਲ ਕਿਸੇ ਸਟੇਸ਼ਨ ਤੇ ਉਤਰ ਗਈ ਹੈ ਤਾਂ ਉਹ ਕਿੱਥੇ ਹੋਵੇਗੀ? ਆ ਰਾਦਿਕਾ ਕਹਿਣ ਲੱਗੀ ਮੈਨੂੰ ਲੱਗਦਾ ਹੈ ਜ਼ਰੂਰ ਕੋਈ ਗੜਬੜ ਹੈ। ਮਾਂ ਸਾਨੂੰ ਵੀ ਇਹਨਾਂ ਦੱਸੇ, ਟ੍ਰੇਨ ਤੋਂ ਨਹੀਂ ਉਤਰ ਸਕਦੀ ਆ। ਰਾਹੁਲ ਜਦੋਂ ਟੀਟੀ ਕੋਲ ਪਹੁੰਚਿਆ ਤਾਂ ਉਸਨੇ ਕਿਹਾ ਤੁਸੀਂ ਡਰੋ ਨਾ ਕਈ ਵਾਰ ਆ ਜਾਂਦਾ ਹੈ ਕਿ ਕੋਈ ਯਾਤਰੀ ਸਟੇਸ਼ਨ ਤੋਂ ਕੁਝ ਲੈਣ ਲਈ ਉਤਰਦੇ ਹਨ ਅਤੇ ਗਲਤੀ ਨਾਲ ਕਿਸੇ ਹੋਰ ਡੱਬੇ ਵਿੱਚ ਝੜ ਜਾਂਦੇ ਹਨ। ਹੋ ਸਕਦਾ ਹੈ ਤੁਹਾਡੀ ਮਾਂ ਵੀ ਕਿਸੇ ਹੋਰ ਡੱਬੇ ਵਿੱਚ ਹੋਵੇ। ਰਾਹੁਲ ਕਹਿਣ ਲੱਗਿਆ ਕਿ ਸਾਰਾ ਮੇਰੀ ਮਾਂ ਕੋਲ ਮੋਬਾਈਲ ਨਹੀਂ ਹੈ। ਟੀਟੀ ਨੇ ਕਿਹਾ ਕਿ ਹੋ ਸਕਦਾ ਹੈ ਕਿ ਤੁਹਾਡੀ ਮਾਂ ਸਟੇਸ਼ਨ ਤੇ ਉਤਰੀ ਤੇ ਆ ਉਸ ਤੋਂ ਬਾਅਦ ਟ੍ਰੇਨ ਚੱਲ ਪਈ ਆ। ਉਹ ਟ੍ਰੇਨ ਵਿੱਚ ਚੜ੍ਹ ਹੀ ਨਾ ਸਕੀ ਹੋਵੇ। ਰਾਹੁਲ ਕਹਿਣ ਲੱਗਿਆ ਕਿ ਆ ਮਾਂ ਸਾਨੂੰ ਦੱਸੇ ਬਿਨਾ ਕਿਤੇ ਨਹੀਂ ਜਾ ਸਕਦੀ। ਉੱਥੇ ਕੋਈ ਹੋਰ ਯਾਤਰੀ ਬੈਠਾ ਸੀ। ਉਸਨੇ ਕਿਹਾ ਮੈਂ ਤੁਹਾਡੀ ਮਾਂ ਨੂੰ ਕਿਸੇ ਅਜੀਬ ਜਿਹੇ ਆਦਮੀ ਨਾਲ ਗੱਲ ਕਰਦੇ ਹੋਏ ਦੇਖਿਆ ਸੀ ਆ। ਰਾਹੁਲ ਨੇ ਇੱਕਦਮ ਪੁੱਛਿਆ ਕਿ ਉਹ ਜਿਹੜਾ ਅਜੀਬ ਆਦਮੀ ਸੀ ਆ ਉਸ ਦੀ ਸ਼ਕਲ ਦੇਖੀ ਆ ਉਹ ਆਦਮੀ ਕਹਿਣ ਲੱਗਿਆ ਕਿ ਮੈਂ ਚੰਗੀ ਤਰ੍ਹਾਂ ਤਾਂ ਨਹੀਂ ਦੇਖ ਸਕਿਆ ਉਸਨੇ ਕਾਲੇ ਰੰਗ ਦੀ ਜੈਕਟ ਪਾਈ ਹੋਈ ਸੀ ਆ ਉਹ ਤੁਹਾਡੀ ਮਾਂ ਨਾਲ ਗੱਲਾਂ ਕਰ ਰਿਹਾ ਸੀ ਮੈਨੂੰ ਲੱਗਿਆ ਉਹ ਵੀ ਕੋਈ ਯਾਤਰੀ ਹੋਵੇਗਾ ਇਸ ਲਈ ਮੈਂ ਜ਼ਿਆਦਾ ਧਿਆਨ ਨਹੀਂ ਦਿੱਤਾ ਟੀਟੀਆ ਰਾਹੁਲ ਨੂੰ ਕਹਿਣ ਲੱਗਿਆ ਕਿ ਤੁਸੀਂ ਚਿੰਤਾ ਨਾ ਕਰੋ ਮੈਂ ਕੁਝ ਕਰਦਾ ਹਾਂ ਉੱਧਰ ਅਰਚਨਾ ਰਤਲਾਮ ਸਟੇਸ਼ਨ ਤੇ ਖੜੀ ਸੀ ਆ ਤੇਜ਼ ਹਵਾ ਚੱਲ ਰਹੀ ਸੀ ਆ ਪਰ ਉਸ ਦੇ ਮਨ ਦਾ ਤੂਫਾਨ ਉਸ ਤੋਂ ਜ਼ਿਆਦਾ ਤੇਜ਼ ਸੀ ਆ ਅਰਚਨਾ ਬਿਨਾ ਸਮਾਂ ਗਵਾਏ ਸਟੇਸ਼ਨ ਅਨ ਇਨਕੁਆਰੀ ਵੱਲ ਗਈ ਆ ਉੱਥੇ ਜਾ ਕੇ ਉਸਨੇ ਕਿਹਾ ਮੈਂ ਪੁਲਸ ਹੈੱਡ ਕੁਆਟਰ ਗੱਲ ਕਰਨੀ ਹੈ ਮਾਮਲਾ ਬਹੁਤ ਗੰਭੀਰ ਹੈ ਸਟੇਸ਼ਨ ਮਾਸਟਰ ਆ ਅਰਚਨਾ ਵੱਲ ਅਜੀਬ ਨਜ਼ਰਾਂ ਨਾਲ ਦੇਖਣ ਲੱਗਿਆ ਤੇ ਕਿਹਾ ਕਿ ਮਾਜੀ ਤੁਸੀਂ ਥੋੜਾ ਸ਼ਾਂਤ ਹੋ ਜਾਓ ਆ ਦੱਸੋ ਕੀ ਗੱਲ ਹੈ ਅਰਚਨਾ ਕਹਿਣ ਲੱਗੀ ਆ ਇਸ ਟ੍ਰੇਨ ਵਿੱਚ ਬਹੁਤ ਵੱਡਾ ਖਤਰਾ ਹੈ ਮੈਂ ਇੱਕ ਆਦਮੀ ਨੂੰ ਫੋਨ ਤੇ ਗੱਲ ਕਰਦੇ ਹੋਏ ਸੁਣਿਆ ਸੀ ਆ ਉਹ ਆਦਮੀ ਸਟੇਨ ਨੂੰ ਬੰਬਈ ਸਟੇਸ਼ਨ ਤੇ ਪਹੁੰਚਦੇ ਹੀ ਆ ਅਡੋਂ ਦੀ ਗੱਲ ਕਰ ਰਿਹਾ ਸੀ ਆ ਸਟੇਸ਼ਨ ਮਾਸਟਰ ਨੇ ਪੁਲਿਸ ਸੇ ਹੈੱਡ ਕੁਆਟਰ ਨਾਲ ਸੰਪਰਕ ਕੀਤਾ ਤੇ ਸਾਰੀ ਗੱਲ ਦੱਸ ਦਿੱਤੀ ਆ ਪੁਲਿਸ ਇੰਸਪੈਕਟਰ ਦੋ ਕਾਂਸਟੇਬਲ ਨਾਲ ਲੈ ਕੇ ਉੱਥੇ ਆਇਆ ਤੇ ਅਰਚਨਾ ਨੂੰ ਪੁੱਛਣ ਲੱਗਿਆ ਕਿ ਮਾਤਾ ਜੀ ਜੋ ਕੁਝ ਵੀ ਸੁਣਿਆ ਹੈ ਸਭ ਕੁਝ ਦੱਸੋ ਆ ਅਰਚਨਾ ਨੇ ਜੋ ਸੁਣਿਆ ਸੀ ਉਹ ਸਾਰਾ ਕੁਝ ਇੰਸਪੈਕਟਰ ਨੂੰ ਦੱਸ ਦਿੱਤਾ ਇੰਸਪੈਕਟਰ ਨੇ ਕਿਹਾ ਜੇਕਰ ਅਸੀਂ ਇਸ ਟ੍ਰੇਨ ਵਿੱਚ ਚੜਦੇ ਹਾਂ ਤਾਂ ਉਹ ਆਦਮੀ ਚੁੱਕਣਾ ਹੋ ਜਾਵੇਗਾ ਸਾਨੂੰ ਇਹ ਵਰਦੀ ਉਤਾਰ ਕੇ ਸਿੰਪਲ ਕੱਪੜਿਆਂ ਵਿੱਚ ਟ੍ਰੇਨ ਵਿੱਚ ਚੜਨਾ ਚਾਹੀਦਾ ਹੈ ਤਾਂ ਕਿ ਕਿਸੇ ਨੂੰ ਕੋਈ ਸ਼ੱਕ ਨਾ ਹੋਵੇ ਅਰਚਨਾ ਨੇ ਚਿੰਤਾ ਜਤੋਂਦੇ ਹੋਏ ਕਿ ਆ ਪੱਕਾ ਤੁਸੀਂ ਉਹਨਾਂ ਨੂੰ ਫੜ ਲਓਗੇ ਨਾ ਜਦੋਂ ਟ੍ਰੇਨ ਅਗਲੇ ਸਟੇਸ਼ਨ ਤੇ ਰੁਕੀ ਤਾਂ ਸਾਦੀ ਵਰਦੀ ਵਿੱਚ ਪੁਲਿਸ ਵਾਲੇ ਉਸ ਟ੍ਰੇਨ ਵਿੱਚ ਚੜ ਗਏ ਇੰਸਪੈਕਟਰ ਅਰਚਨਾ ਨੂੰ ਪੁੱਛਣ ਲੱਗੇ ਮਾਤਾ ਜੀ ਕਿ ਤੁਸੀਂ ਉਸ ਆਦਮੀ ਨੂੰ ਪਛਾਣ ਸਕਦੇ ਹੋ ਅਰਚਨਾ ਕਹਿਣ ਲੱਗੀ ਆ ਹਾਂ ਮੈਂ ਉਸ ਆਦਮੀ ਨੂੰ ਚੰਗੀ ਤਰ੍ਹਾਂ ਵੇਖਿਆ ਹੈ ਉਸ ਦੀ ਉਮਰ 40-45 ਸਾਲ ਹੈ ਉਸ ਨੇ ਕਾਲੇ ਰੰਗ ਦੀ ਜੈਕਟ ਤੇ ਸਿਰ ਤੇ ਟੋਪੀ ਪਾਈ ਹੋਈ ਹੈ ਕੋਈ ਇਕੱਲਾ ਨਹੀਂ ਸੀ ਮੈਂ ਉਸ ਨੂਆ ਫੋਨ ਤੇ ਗੱਲ ਕਰਦੇ ਸੁਣਿਆ ਸੀ ਆ ਦੋ ਨੰਬਰ ਉੱਥੇ ਰੱਖਣਾ ਤਿੰਨ ਨੰਬਰ ਆ ਅਗਲੇ ਸਟੇਸ਼ਨ ਤੇ ਮਿਲੇਗਾ ਮਤਲਬ ਉਸਦੇ ਹੋਰ ਵੀ ਸਾਥੀ ਸਾਨਾ ਜੋ ਇਸ ਟ੍ਰੇਨ ਵਿੱਚ ਜਾਂ ਉਸਦੇ ਆਸ-ਪਾਸ ਹੋਣਗੇ ਹੁਣੇ ਸੋਚਣ ਵਿਚਾਰਿਆ ਸੀ ਕਿ ਉਹ ਇੱਕ ਤੋਂ ਜ਼ਿਆਦਾ ਲੋਕ ਸੀ ਆ ਜੇਕਰ ਪੁਲਸ ਨੇ ਥੋੜੀ ਜਲਦਬਾਜ਼ੀ ਕੀਤੀ ਤਾਂ ਉਹ ਸਤਰਕ ਹੋ ਜਾਣਗੇ ਆ ਟ੍ਰੇਨ ਆਪਣੀ ਪੂਰੀ ਰਫ਼ਤਾਰ ਨਾਲ ਬੰਬਈ ਵੱਲ ਜਾ ਰਹੀ ਸੀ ਆ ਪਰ ਇਸ ਸਫ਼ਰ ਵਿੱਚ ਇੱਕ ਬਹੁਤ ਭਾਰੀ ਤੂਫਾਨ ਆਉਣ ਵਾਲਾ ਸੀ ਜਿਸ ਦੀ ਕਿਸੇ ਨੂੰ ਕੋਈ ਭਨਕ ਨਹੀਂ ਸੀ ਅਤੇ ਰੇਲ ਵਿੱਚ ਇੱਕ ਆਦਮੀ ਵਾਰ-ਵਾਰ ਦਰੁੱਦਰ ਦੇਖ ਰਿਹਾ ਸੀ ਆ ਉਸਦੇ ਚਿਹਰੇ ਤੇ ਬੇਚੈਨੀ ਸਾਫ ਚਲਕ ਰਹੀ ਸੀ ਉਸਦਾ ਨਾਮ ਮੋਹਨ ਸੀ ਆ ਮੋਹਨ ਬਾਥਰੂਮ ਵੱਲ ਜਾ ਰਿਹਾ ਸੀ ਉੱਥੇ ਜਾ ਕੇ ਹੌਲੀ ਜੀ ਆਵਾਜ਼ ਵਿੱਚ ਫੋਨ ਤੇ ਗੱਲ ਕਰਨ ਲੱਗਿਆ ਸਭ ਤਿਆਰ ਹੈ ਹਾਂ ਬੰਬਈ ਪਹੁੰਚਦੇ ਹੀ ਕੰਮ ਹੋ ਜਾਵੇਗਾ ਪੁਲਿਸ ਇਕਦਮ ਹਰਕਤ ਵਿੱਚ ਆ ਗਈ ਇੰਸਪੈਕਟਰ ਨੇ ਆਪਣੇ ਸਾਥੀ ਪੁਲਿਸ ਵਾਲਿਆਂ ਨੂੰ ਇਸ਼ਾਰਾ ਕੀਤਾ ਇੱਕ ਪੁਲਿਸ ਵਾਲੇ ਨੇ ਜਾ ਕੇ ਮੋਹਨ ਦੀ ਆ ਵਾਫੜ ਲਈ ਇਹ ਮੋਹਨ ਕਹਿਣ ਲੱਗਾ ਤੁਸੀਂ ਸਾਨੂੰ ਰੋਕ ਨਹੀਂ ਸਕਦੇ ਤੇ ਇੱਕ ਔਰਤ ਨੇ ਜੀ ਕੁਮਾਰੀ ਤੇ ਇੱਕ ਬਜ਼ੁਰਗ ਆਦਮੀ ਕਹਿਣ ਲੱਗਾ ਕਿ ਪੁਲਿਸ ਟ੍ਰੇਨ ਵਿੱਚ ਕੀ ਕਰ ਰਹੀ ਹੈ ਇੰਸਪੈਕਟਰ ਕਹਿਣ ਲੱਗਾ ਕਿ ਕਿਸੇ ਨੂੰ ਡਰਨ ਦੀ ਕੋਈ ਲੋੜ ਨਹੀਂ ਹੈ ਅਸੀਂ ਸੁਰੱਖਿਆ ਜਾਂਚ ਕਰ ਰਹੇ ਹਾਂ ਸਾਰੇ ਜਾਣੇ ਆਪਣੀ ਸੀਟਾਂ ਤੇ ਆਰਾਮ ਨਾਲ ਬੈਠੇ ਰਹੋ ਸਾਰੇ ਯਾਤਰੀ ਇੱਕ ਦੂਜੇ ਵੱਲ ਚਿੰਤਾ ਭਰੀਆਂ ਨਜ਼ਰਾਂ ਨਾਲ ਦੇਖ ਰਹੇ ਸਨ ਰਾਹੁਲ ਤੇ ਰਾधिका ਜੋ ਆਪਣੀ ਮਾਂ ਅਰਤਨਾ ਦੇ ਗੁੰਮ ਜਾਣ ਦੇ ਕਾਰਨ ਚਿੰਤਾ ਵਿੱਚ ਸੀ ਉਹ ਵੀ ਘਬਰਾ ਗਏ ਉਹ ਸੋਚਣ ਲੱਗੇ ਕਿ ਪੁਲਿਸ ਅਚਾਨਕ ਟ੍ਰੇਨ ਵਿੱਚ ਕੀ ਕਰ ਰਹੀ ਹੈ ਲੱਗਦਾ ਹੈ ਕੋਈ ਵੱਡਾ ਮਾਮਲਾ ਹੈ ਸਾਨੂੰ ਟੀਟੀ ਤੋਂ ਪੁੱਛਣਾ ਚਾਹੀਦਾ ਹੈ ਉਹਨਾਂ ਨੇ ਜਦੋਂ ਟੀਟੀ ਤੋਂ ਪੁੱਛਿਆ ਉਸਨੇ ਕਿਹਾ ਕਿ ਮੈਂ ਜ਼ਿਆਦਾ ਤੱਕ ਕੁਝ ਨਹੀਂ ਦੱਸ ਸਕਦਾ ਪਰ ਪੁਲਿਸ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਚੈਕਿੰਗ ਕਰ ਰਹੀ ਹੈ ਤੁਸੀਂ ਇਕਭਰਾਓ ਨਾ ਹੁਣ ਟ੍ਰੇਨ ਵਿੱਚ ਮੋਹਨ ਦੇ ਨਾਲ ਇੱਕ ਆਦਮੀ ਸੀ ਉਸਨੇ ਹੱਥ ਵਿੱਚ ਚਾਕੂ ਫੜਿਆ ਤੇ ਇੱਕ ਜਵਾਕ ਨੂੰ ਫੜ ਲਿਆ ਤੇ ਉਸ ਨੂੰ ਕਹਿਣ ਲੱਗਿਆ ਜੇਕਰ ਕੋਈ ਅੱਗੇ ਆਇਆ ਤਾਂ ਮੈਂ ਇਸ ਨੂੰ ਮਾਰ ਦੇਵਾਂਗਾ ਸਾਰੇ ਯਾਤਰੀ ਡਰ ਗਏ ਇੰਸਪੈਕਟਰ ਨੇ ਆਪਣਾ ਪਿਸਤੌਲ ਕੱਢਿਆ ਪਰੰਤੂ ਉਹਨਾਂ ਨੇ ਇਹ ਸਭ ਬਿਨਾਂ ਖੂਨ ਖਰਾਬੇ ਤੋਂ ਸੰਭਾਲਣਾ ਸੀ ਅਰਾਧਿਕਾ ਇੱਕਦਮ ਘਬਰਾ ਗਈ ਉਸਨੇ ਰਾਹੁਲ ਦਾ ਹੱਥ ਕੁੱਟ ਕੇ ਫੜ ਲਿਆ ਇੰਸਪੈਕਟਰ ਨੇ ਕਿਹਾ ਜੇਕਰ ਤੂੰ ਕੋਈ ਚਲਕੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਤੈਨੂੰ ਜਿੰਦਾ ਨਹੀਂ ਛੱਡਾਂਗਾ ਉਹ ਆਦਮੀ ਕਹਿਣ ਲੱਗਾ ਮੈਨੂੰ ਮਾਰਨ ਤੋਂ ਡਰ ਨਹੀਂ ਲੱਗਦਾ ਉਦੋਂ ਹੀ ਇੱਕ ਪੁਲਿਸ ਵਾਲੇ ਨੇ ਪਿੱਛੇ ਦੀ ਆ ਕੇ ਉਸ ਦਾ ਚਾਕੂ ਫੜ ਲਿਆ ਤੇ ਯਾਤਰੀ ਨੂੰ ਛੁਡਾ ਲਿਆ ਪੁਲਿਸ ਵਾਲਿਆਂ ਨੇ ਉਸ ਆਦਮੀ ਨੂੰ ਵੀ ਫੜ ਲਿਆ ਸਾਰੇ ਯਾਤਰੀ ਆਰਾਮ ਨਾਲ ਬੈਠ ਗਏ ਉਹ ਨਹੀਂ ਜਾਣਦੇ ਸੀ ਕਿ ਟ੍ਰੇਨ ਵਿੱਚ ਕਿੰਨਾ ਵੱਡਾ ਖਤਰਾ ਹੈ ਪੁਲਿਸ ਵਾਲਿਆਂ ਨੇ ਮੋਹਨ ਤੇ ਉਸ ਦੇ ਸਾਥੀਆਂ ਨੂੰ ਫੜ ਲਿਆ ਸੀ ਇੰਸਪੈਕਟਰ ਨੇ ਅਨਾਉਂਸਮੈਂਟ ਕਰਵਾਈ ਕਿ ਹੁਣ ਸਾਰੇ ਯਾਤਰੀ ਠੀਕ ਨੇ ਆ ਰਾਹੁਲ ਤੇ ਰਾਧਿਕਾ ਹੁਣ ਵੀ ਇਹੀ ਸੋਚ ਰਹੇ ਸੀ ਕਿ ਆਖਿਰ ਮਾਂ ਕਿੱਥੇ ਗਈ ਇੰਸਪੈਕਟਰ ਨੇ ਰਤलाम ਸਟੇਸ਼ਨ ਦੇ ਸੁਰੱਖਿਆ ਕਰਮਚਾਰੀ ਨੂੰ ਫੋਨ ਕਰਕੇ ਦੱਸਿਆ ਕਿ ਹੁਣ ਸਭ ਕੁਝ ਠੀਕ ਹੋ ਗਿਆ ਅਰਚਨਾ ਕੋਲ ਖੜੇ ਇੱਕ ਪੁਲਸ ਵਾਲੇ ਨੇ ਕਿਹਾ ਮਾਤਾ ਜੀ ਅਸੀਂ ਤੁਹਾਨੂੰ ਬੰਬਈ ਇਕੱਲੇ ਨਹੀਂ ਭੇਜਾਂਗੇ ਤੁਹਾਡੀ ਵਜ੍ਹਾ ਨਾਲ ਬਹੁਤ ਜਾਨਾਂ ਬਚੀਆਂ ਹਨ ਅਸੀਂ ਤੁਹਾਨੂੰ ਸਨਮਾਨਪੂਰਵਕ ਬੰਬਈ ਛੱਡ ਕੇ ਆਵਾਂਗੇ ਅਰਚਨਾ ਕਹਿਣ ਲੱਗੀ ਕਿ ਕੋਈ ਗੱਲ ਨਹੀਂ ਆ ਮੈਂ ਟ੍ਰੇਨ ਤੇ ਚਲੀ ਜਾਵਾਂਗੀ ਫਿਰ ਵੀ ਪੁਲਸ ਵਾਲਿਆਂ ਨੇ ਅਰਚਨਾ ਨੂੰ ਟ੍ਰੇਨ ਵਿੱਚ ਬਿਠਾਇਆ ਉਸ ਨੂੰ ਕਿਹਾ ਕਿ ਮਾਤਾ ਜੀ ਮੁੰਬਈ ਦੀ ਇਹ ਪੁਲਸ ਤੁਹਾਨੂੰ ਸਨਮਾਨਿਤ ਕਰੇਗੀ ਆ ਅਰਚਨਾ ਸੋਚ ਰਹੀ ਸੀ ਕਿ ਜਦੋਂ ਰਾਹੁਲ ਤੇ ਰਾਦਿਕਾ ਮੈਨੂੰ ਮੁੰਬਈ ਦੇ ਰੇਲਵੇ ਸਟੇਸ਼ਨ ਤੇ ਦੇਖਣਗੇ ਤਾਂ ਉਹ ਕੀ ਸੋਚਣਗੇ ਇੱਧਰ ਜਦੋਂ ਰਾਹੁਲ ਤੇ ਰਾਦਿਕਾ ਸਟੇਸ਼ਨ ਤੇ ਉਤਰੇ ਤਾਂ ਉਹ ਇੱਕਦਮ ਹੈਰਾਨ ਰਹਿ ਗਏ ਆ ਸਾਹਮਣੇ ਅਰਚਨਾ ਪੁਲਸ ਵਾਲਿਆਂ ਦੇ ਨਾਲ ਖੜੀ ਸੀ ਆ ਰਾਹੁਲ ਤੇ ਰਾਦਿਕਾ ਭੱਜ ਕੇ ਆਪਣੀ ਮਾਂ ਨੂੰ ਜਾ ਜਿਮੜੇ ਅਰਚਨਾ ਕਹਿਣ ਲੱਗੀ ਪੁੱਤਰ ਮੈਂ ਠੀਕ ਹਾਂ ਰਾਹੁਲ ਪੁੱਛਣ ਲੱਗਿਆ ਮਾਂ ਤੁਸੀਂ ਇੱਥੇ ਕਿਵੇਂ ਪਹੁੰਚੇ ਇਹ ਪੁਲਸ ਵਾਲੇ ਤੁਹਾਡੇ ਨਾਲ ਕਿਉਂ ਨੇ ਅਰਚਨਾ ਦੇ ਬੋਲਣ ਤੋਂ ਪਹਿਲਾਂ ਹੀ ਇੰਸਪੈਕਟਰ ਬੋਲਿਆ ਰਾਹੁਲ ਤੁਹਾਡੀ ਮਾਂ ਬਹੁਤ ਹੌਸਲੇ ਵਾਲੀ ਹੈ ਐਨਾ ਦੀ ਵਜ੍ਹਾ ਨਾਲ ਅੱਜ ਟ੍ਰੇਨ ਵਿੱਚ ਬਹੁਤ ਵੱਡਾ ਹਾਦਸਾ ਹੋਣ ਤੋਂ ਬਚ ਗਿਆ ਜੇਕਰ ਤੁਹਾਡੀ ਮਾਂ ਹਿੰਮਤ ਤੋਂ ਕੰਮ ਨਾ ਲੈਂਦੀ ਆ ਤਾਂ ਮੁੰਬਈ ਪਹੁੰਚ ਕੇ ਟ੍ਰੇਨ ਵਿੱਚ ਬਹੁਤ ਵੱਡਾ ਹਾਦਸਾ ਹੋ ਜਾਣਾ ਸੀ ਸਾਰੇ ਯਾਤਰੀ ਮਾਰੇ ਜਾਣੇ ਸੀ ਇੰਸਪੈਕਟਰ ਤੇ ਬਾਕੀ ਪੁਲਸ ਵਾਲਿਆਂ ਨੇ ਅਰਚਨਾ ਨੂੰ ਸਲੂਟ ਕੀਤਾ ਫਿਰ ਪੁਲਸ ਵਾਲੇ ਕਹਿਣ ਲੱਗੇ ਮਾਂ ਜੀ ਹੁਣ ਤੁਹਾਡੇ ਬੱਚੇ ਤੁਹਾਡੇ ਕੋਲ ਆ ਗਏ ਹਨ ਇਸ ਲਈ ਅਸੀਂ ਚੱਲਦੇ ਹਾਂ ਰਾਹੁਲ ਤੇ ਰਾਧਿਕਾ ਨੂੰ ਆਪਣੀ ਮਾਂ ਉੱਪਰ ਬਹੁਤ ਤਮਾਨ ਮਹਿਸੂਸ ਹੋਇਆ ਰਾਹੁਲ ਟਿਕਟਿਕੀ ਲਾ ਕੇ ਆਪਣੀ ਮਾਂ ਵੱਲ ਦੇਖ ਰਿਹਾ ਸੀ ਅਰਚਨਾ ਕਹਿਣ ਲੱਗੀ ਹੁਣ ਇਸ ਤਰ੍ਹਾਂ ਹੀ ਦੇਖਦਾ ਰਹੇਗਾ ਨੀਤੂ ਦੇ ਘਰ ਨਹੀਂ ਜਾਣਾ ਫਿਰ ਉਹ ਟੈਕਸੀ ਲੈ ਕੇ ਨੀਤੂ ਦੇ ਘਰ ਚਲੇ ਗਏ ਆ ਸਵੇਰ ਦੀ ਅਖਬਾਰ ਤੇ ਸਾਰੇ ਪਾਸੇ ਅਰਚਨਾ ਦੇ ਸਾਹਸ ਦੀ ਖਬਰ ਛਪੀ ਸੀ ਨੀਤੂ ਦੀ ਸੱਸ ਕਹਿਣ ਲੱਗੀ ਦੇਖ ਨੀਤੂ ਆ ਇਹ ਤਾਂ ਤੇਰੀ ਮਾਂ ਦੀ ਫੋਟੋ ਹੈ ਨੀਤੂ ਨੇ ਵੀ ਅਖਬਾਰ ਫੜਿਆ ਤੇ ਤੇ ਆਨ ਨਾਲ ਖਬਰ ਪੜਨ ਲੱਗੀ ਉਹ ਖਬਰ ਤੇ ਲਿਖਿਆ ਸੀ ਕਿ ਮਾਂ ਨੇ ਆਪਣੀ ਸਮਝਦਾਰੀ ਨਾਲ ਹਜ਼ਾਰਾਂ ਲੋਕਾਂ ਦੀ ਜਾਨ ਬਚਾਈ ਆ ਨੀਤੂ ਦੇ ਸੋਹਰੇ ਹੈਰਾਨ ਸੀ ਕਿ ਤੇਰੀ ਮਾਤਾ ਬਹੁਤ ਹੀ ਹਿੰਮਤ ਵਾਲੀ ਹੈ ਫਿਰ ਦਰਵਾਜੇ ਦੀ ਘੰਟੀ ਵੱਜੀ ਆ ਨੀਤੂ ਭੱਜ ਕੇ ਦਰਵਾਜ਼ਾ ਖੋਲਣ ਗਈ ਆ ਸਾਹਮਣੇ ਉਸ ਦੀ ਮਾਂ ਤੇ ਪ੍ਰਾਪਰਜਾਈ ਸੀ ਆ ਨੀਤੂ ਦੇ ਸੋਹਰੇ ਪਰਿਵਾਰ ਵਾਲੇ ਹੈਰਾਨੀ ਭਰੀਆਂ ਨਜ਼ਰਾਂ ਨਾਲ ਅਰਚਨਾ ਵੱਲ ਦੇਖ ਰਹੇ ਸੀ ਆ ਇੱਕ ਮਾਂ ਜੋ ਹੁਣ ਪੂਰੇ ਦੇਸ਼ ਦੀ ਨਾਇਕਾ ਬਣ ਗਈ ਸੀ ਆ ਅਰਚਨਾ ਜੀ ਨੇ ਸਾਬਿਤ ਕਰ ਦਿੱਤਾ ਕਿ ਇੱਕ ਮਾਂ ਨਾ ਸਿਰਫ ਆਪਣੇ ਪਰਿਵਾਰ ਦੀ ਰੱਖਿਆ ਕਰਦੀ ਹੈ ਬਲਕਿ ਜਦੋਂ ਟਾਈਮ ਆਉਂਦਾ ਹੈ ਤਾਂ ਉਹ ਪੂਰੇ ਸਮਾਜ ਲਈ ਵੀ ਢਾਲ ਬਣ ਸਕਦੀ ਹੈ ਹਾਂਜੀ ਦੋਸਤੋ ਏਸੀ ਅੱਜ ਦੀ ਕਹਾਣੀ ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਅਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਧੰਨਵਾਦ